ਉਹ ਕਹਿੰਦਾ, ਤੂੰ ਤਾਂ, ਚਾਚੇ ਨੇ ਉਹ ਕਿਹਾ ਨਾ, ਕੀ ਕਿਹਾ, ਬੋਲੀਂ ਦੁਬਾਰਾ। ਕਹਿੰਦਾ, ਚਾਚਾ ਤੂੰ ਤਾਂ ਦੇਵਤਾ ਹੈ।
ਲਓ ਦੋਸਤੋ, 26 ਜਨਵਰੀ।
ਸਰਕਰਦਾ ਮੈਂਬਰ ਸ਼੍ਰੀ ਹਰਬੰਸ ਲਾਲ ਜੀ, ਉਹ ਆਪਣੇ ਬੱਚਿਆਂ ਕੋਲੇ ਵਿਦੇਸ਼ ਯਾਤਰਾ ਵੱਲ ਜਾ ਰਹੇ ਆ। ਸੋ ਉਸ ਸੰਬੰਧ ਦੇ ਵਿੱਚ ਅਸੀਂ ਉਹਨਾਂ ਨੂੰ ਅੱਜ ਸਾਰਾ ਗਰੁੱਪ ਰਲ ਕੇ ਫੇਅਰਵੈੱਲ ਦੇ ਰਹੇ ਹਾਂ ਔਰ ਇਸ ਪਰਿਵਾਰ ਨੂੰ ਸ਼ੁਭਕਾਮਨਾਵਾਂ ਦੇ ਰਹੇ ਹਾਂ ਵੀ ਇਹ ਇਸੇ ਤਰ੍ਹਾਂ ਹੀ ਤਰੱਕੀ ਕਰਦਾ ਰਵੇ ਔਰ ਅੱਗੇ ਵਧਦਾ ਰਵੇ ਤੇ ਸਾਡੇ ਕਲੱਬ ਦੀ ਮਦਦ ਕਰਦਾ ਰਵੇ।
ਧੰਨਵਾਦ ਜੀ ਸਰ। ਸਭ ਤੋਂ ਪਹਿਲਾਂ ਤਾਂ ਗਣਤੰਤਰ ਦਿਵਸ ਦੀਆਂ, ਮਤਲਬ 26 ਜਨਵਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ, ਮਤਲਬ ਜਿਵੇਂ ਕਹਿੰਦੇ ਦੇਸ਼ ਵਿਦੇਸ਼ ਜਿੰਨੇ ਵੀ ਮਤਲਬ ਆਪਣੇ ਨਾਗਰਿਕ ਬੈਠੇ ਨੇ। ਬਾਕੀ ਪਰਮਾਤਮਾ ਮਤਲਬ ਭਲੀ ਕਰੇ। ਸਾਡੇ ਜਿਹੜੇ ਮਤਲਬ ਮੈਂਬਰ ਨੇ ਹਰਬੰਸ ਲਾਲ ਜੀ, ਆਸਟ੍ਰੇਲੀਆ ਜਾ ਰਹੇ ਨੇ ਮਤਲਬ ਬੱਚਿਆਂ ਕੋਲੇ, ਮਤਲਬ ਜ਼ਰੂਰੀ ਬਣਦਾ ਹੈ। ਕੁਛ ਫਰਜ਼ ਇਹਨਾਂ ਦੇ ਇੱਥੇ ਮਤਲਬ ਇੰਡੀਆ 'ਚ ਬਣਦੇ, ਕੁਛ ਆਸਟ੍ਰੇਲੀਆ 'ਚ ਬਣਦੇ ਆ। ਜਿਹੜਾ ਇੱਕ ਮਤਲਬ ਪਰਿਵਾਰ ਪ੍ਰਤੀ ਹੈ ਨਾ, ਉਹ ਇਖਲਾਕੀ ਫਰਜ਼ ਬਣ ਜਾਂਦੇ ਆ। ਜੀ। ਜਿੱਥੇ ਅਸੀਂ ਮਤਲਬ ਪਰਿਵਾਰ ਨੂੰ ਖੁਸ਼ਹਾਲ ਰੱਖਣਾ, ਪਰਿਵਾਰ ਨੂੰ ਅਟੈਚ ਰੱਖਣਾ, ਪਰਿਵਾਰ ਬਾਰੇ ਮਤਲਬ ਪਰਿਵਾਰ ਦੀ ਬਿਹਤਰੀ ਵਾਸਤੇ ਸੋਚਣਾ ਨਾ, ਇਸ ਕਰਕੇ ਸਾਨੂੰ ਇਹ ਮਤਲਬ ਜਿਵੇਂ ਕਹਿੰਦੇ ਕਦਮ ਮਤਲਬ ਚੱਕਣੇ ਪੈਂਦੇ ਆ। ਇਹਨਾਂ ਦਾ ਜੀਅ ਨਹੀਂ ਕਰਦਾ ਜਾਣ ਤੇ, ਤੇ ਸਾਨੂੰ ਮਤਲਬ ਸਾਡਾ ਜੀਅ ਨਹੀਂ ਕਰਦਾ ਇਹਨਾਂ ਨੂੰ ਭੇਜਣ ਤੇ। ਜੀ। ਪਰ ਮਤਲਬ ਜਿਵੇਂ ਕਹਿੰਦੇ ਕੁਛ ਮਜਬੂਰੀਆਂ ਏਦਾਂ ਦੀਆਂ ਹੁੰਦੀਆਂ ਜਿਹੜੀਆਂ ਕਿ ਮਤਲਬ ਸਾਨੂੰ ਨਿਭਾਉਣੀਆਂ ਪੈਂਦੀਆਂ। ਮਤਲਬ ਸ਼ੁਭ ਕਾਮਨਾ ਦਿੰਦੇ ਆ, ਜਿਵੇਂ ਕਹਿੰਦੇ ਬੱਚਿਆਂ ਨੂੰ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਆ। ਬਾਕੀ ਜਰਨੀ ਇਹਨਾਂ ਦੀ ਮਤਲਬ ਵਧੀਆ ਹੋਵੇ, ਪਰਮਾਤਮਾ ਮਤਲਬ ਭਲੀ ਕਰੇ ਤੇ ਆਪਦੇ ਮਤਲਬ ਬੱਚਿਆਂ ਕੋਲੇ ਸਹੀ ਮਿਹਰਬਾਨੀ।
ਹੁਣ ਚੱਲਦੇ ਅਸੀਂ, ਹੁਣ ਅਸੀਂ ਚੱਲਦੇ ਹਾਂ ਕਿ ਸਾਡੇ ਹੀਰੇ ਵੈਲਫੇਅਰ ਕਲੱਬ ਦੇ ਪ੍ਰਧਾਨ ਸੰਦੀਪ ਕਟਾਰੀਆ ਜੀ, ਉਹ ਵੀ ਦੋ ਸ਼ਬਦ ਕਹਿਣਗੇ ਅੱਜ ਦੇ ਦਿਨ ਬਾਰੇ।
ਅੱਜ ਸਾਡੇ ਜੀ ਪਰਮ ਮਿੱਤਰ ਜੀ ਹਰਬੰਸ ਜੀ ਆਸਟ੍ਰੇਲੀਆ ਜਾ ਰਹੇ ਆ। 29 ਤਰੀਕ ਦੀ ਫਲਾਈਟ ਹੈ ਇਹਨਾਂ ਦੀ। ਜੀ। ਤੇ ਪਰ ਇਹਨਾਂ ਨੂੰ ਹੋਰ ਵੀ ਰੁਝੇਵੇਂ ਹੈਗੇ ਆ ਤੇ ਅੱਜ ਇਹਨਾਂ ਨੂੰ ਅਸੀਂ ਫੇਅਰਵੈੱਲ ਦੇ ਰਹੇ ਹਾਂ। ਤੇ ਸਾਡਾ ਮਨ ਤਾਂ ਕਰਦਾ ਵੀ ਅਜੇ ਰਹਿਣ ਇਹ, ਪਰ ਬੱਚਿਆਂ ਕੋਲੇ ਵੀ ਜਾਣਾ ਜ਼ਰੂਰੀ ਹੁੰਦਾ ਹੈ। ਜੀ। ਤੇ ਸਾਡੇ ਸਰਗਰਮ ਮੈਂਬਰ ਹੈਗੇ ਆ। ਜੀ। ਤੇ ਅੱਜ ਇਹਨਾਂ ਦਾ ਫੇਅਰਵੈੱਲ ਦੇ ਰਹੇ ਹਾਂ।
ਵਾਹ ਜੀ ਵਾਹ।
ਇਹਨਾਂ ਦਾ ਮੂੰਹ ਮਿੱਠਾ ਕਰਾਇਆ ਜਾਏ।
ਵਾਹ ਜੀ ਵਾਹ। ਵਾਹ ਜੀ, ਇੱਧਰ ਦੇਖੋ ਜੀ। ਵਾਹ ਜੀ ਵਾਹ ਜੀ ਵਾਹ। ਮੂੰਹ ਮਿੱਠਾ ਕਰਾ ਕੇ, ਹਾਰ ਪਾ ਕੇ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇੱਕ ਮਿੰਟ ਜੀ।
ਇੱਕ ਮਿੰਟ, ਨਾਲ ਆਓ, ਨਾਲ ਆਓ ਜਿੰਨੇ ਵੀ ਫਿਰ ਆਣਾ ਤੁਹਾਨੂੰ।
ਵਾਰੀ ਵਾਰੀ ਆਈ ਚੱਲੋ।
ਇੱਧਰ ਵੇਖੋ ਜੀ, ਇੱਧਰ ਸਾਰੇ ਇਕੱਠੇ ਹੀ ਖੜ੍ਹ ਜਾਈਏ, ਇੰਨੀਆਂ
ਨਹੀਂ, ਨਹੀਂ, ਪਾਈ ਚੱਲੋ।
ਨਹੀਂ, ਨਹੀਂ, ਇੱਥੇ ਖੜ੍ਹ ਜਾਓ, ਨਾ ਖੜ੍ਹ ਜਾਓ, ਦੋ ਤਿੰਨ ਜਣੇ।
ਲਾਈਨ 'ਚ ਖੜ੍ਹ ਜਾਂਦੇ ਆ।
ਇੱਕ ਵਾਰ ਚੰਦਰ ਜੀ, ਹੱਥ ਥੱਲੇ ਕਰੋ, ਇੱਧਰ ਆਓ। ਇੱਕ ਮਿੰਟ ਜੀ। ਚਲੋ।
ਲਓ ਜੀ, ਯਾਰ, ਟੈਲੀਫੋਨ ਕਰ ਲਿਆ ਕਿ ਨਹੀਂ ਸਾਨੂੰ?
ਚਲੋ। ਆ ਜਾ ਭੁੱਲਰ ਜੀ, ਇੱਧਰ ਆ ਜਾਓ। ਨਾਲ ਆ ਜਾਇਆ ਕਰੋ ਯਾਰ। ਇੱਕ ਮਿੰਟ, ਮਾਨ ਸਾਹਿਬ ਨੂੰ ਆ ਜਾਓ। ਮਾਨ ਸਾਹਿਬ ਨਾਲ ਆਏ। ਖੜੋ। ਇੱਧਰ, ਇੱਧਰ, ਇੱਧਰ ਜੀ, ਇੱਧਰ।
Happy journey.
ਇਹ ਮਾਨ ਸਾਹਿਬ ਨਾਲ ਹੋ। ਇੱਕ ਬੋਰਾ ਸਾਹਿਬ। ਵਾਹ ਜੀ ਵਾਹ, ਸਾਰੇ ਸਾਥੀਆਂ ਨੇ ਉਹਨਾਂ ਨੂੰ। ਚਲੋ।
ਆਸ ਕਰਦਾ ਕਿ ਜਲਦੀ ਵਾਪਸ ਮੁੜ ਕੇ ਆਵਾਂ।
ਆ ਜਾਓ ਭੁੱਲਰ ਸਾਹਿਬ।
ਹੋਰ ਵੀ ਦੇ ਦਿਓ ਚਾਂਸ ਕਿਸੇ ਨੂੰ ਸਰ, ਕਿੰਨੇ ਵਾਰੀ ਕਿਹਾ?
ਆ ਜਾਓ।
ਤੇ ਆਓ, ਤੂੰ ਪਾਸੇ ਹੋ ਗਏ ਤਾਂ ਹੀ ਹੋਊਗਾ।
ਇੱਧਰ ਦੀ ਆ।
ਯਾਰ, ਯਾਰ,
ਤੁਹਾਡੀ ਯਾਤਰਾ ਸਫਲ ਕਰੇ, ਬੱਚਿਆਂ ਨੂੰ ਜਾਓ, ਖੁਸ਼ੀ ਖੁਸ਼ੀ ਆਓ ਤੇ ਖੁਸ਼ੀ ਖੁਸ਼ੀ ਜਾਓ। ਅਸੀਂ ਤੁਹਾਡਾ ਬੇਸਬਰੀ ਨਾਲ ਇੰਤਜ਼ਾਰ ਕਰਾਂਗੇ ਤੇ ਬਹੁਤ ਬਹੁਤ ਮਿਹਰਬਾਨੀ।
ਇਹ ਤੁਹਾਡਾ ਪਰਿਵਾਰ ਇਵੇਂ ਹੀ ਯਾਦ ਕਰਦਾ
ਯਾਦ ਕਰਦਾ।
ਜਲਦੀ ਆਦਰ ਚੱਲੀਏ ਸਿੰਦੇ ਦੀ। ਐਵੇਂ ਸਿੰਦੇ ਦੀ, ਮੈਂ ਕਿਹਾ ਆਦਰ ਚੱਲੀਏ ਜਲਦੀ।
ਲਓ ਜੀ। ਜੱਫਾ ਪਾਇਆ ਤੇ ਜੱਫਾ।
Best of journey.
ਵਾਹ ਜੀ ਵਾਹ, ਵਾਹ ਜੀ। ਮੂੰਹ ਮਿੱਠਾ ਕਰਾ ਕੇ ਮੁਬਾਰਕਬਾਦ ਦਿੰਦੇ ਹੋਏ, ਵਾਹ ਜੀ।
ਤਰੱਕੀਆਂ ਕਰਨ, ਪਰਿਵਾਰ ਦੇ ਵਿੱਚ ਖੁਸ਼ੀਆਂ ਹੋਣ।
ਹਰਬੰਸ ਜੀ, ਉੱਥੋਂ ਜਾ ਕੇ ਫੋਨ ਕਰਦੇ ਰਹਿਣਾ।
ਵਾਹ ਜੀ ਵਾਹ, ਵਾਹ ਜੀ ਵਾਹ। ਲੈ ਫੜ, ਮੈਂ ਵੀ ਕਰਾਂ।
ਇੱਕ ਦੂਜੇ ਵੱਡੇ ਛੋਟੇ ਦਾ ਸਤਿਕਾਰ ਜ਼ਰੂਰੀ ਹੈ।
ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ।
ਮੈਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਅਤੇ ਹਮੇ ਆਸ਼ੀਰਵਾਦ ਦਿੱਤੇ, ਬੱਚਿਆਂ ਨੂੰ ਵੀ, ਸਾਰੇ ਪਰਿਵਾਰ ਨੂੰ। ਮੈਂ ਚਾਹੇ ਆਸਟ੍ਰੇਲੀਆ ਰਵਾਂ, ਚਾਹੇ ਇੱਥੇ ਰਵਾਂ, ਤੇ ਆਪ ਜੀ ਦਾ ਪਿਆਰ ਹਮੇਸ਼ਾ ਯਾਦ ਰੱਖਾਂਗਾ ਤੇ ਹਮੇਸ਼ਾ ਆਪ ਜੀ ਨਾਲ ਜੁੜਿਆ ਰਵਾਂਗਾ। ਤੇ ਹਰ ਜੋ ਵੀ ਕੋਈ ਕਲੱਬ ਦੀ ਕਿਸੇ ਵੀ ਤਰ੍ਹਾਂ ਦੀ ਹੋਈ, ਮਤਲਬ ਵੀ ਮਦਦ ਜਾਂ ਕੁਛ ਵੀ, ਜਿਵੇਂ ਵੀ ਤੁਹਾਡਾ ਪ੍ਰੋਗਰਾਮ ਹੋਏਗਾ, ਜਿਵੇਂ ਤੁਸੀਂ ਲਿਖੋਗੇ ਸਾਡੇ, ਉਹਨਾਂ ਦੇ ਨਾਲ ਹਮੇਸ਼ਾ ਹੀ ਜੁੜਿਆ ਰਵਾਂਗਾ। ਤੇ ਹਮੇਸ਼ਾ ਉੱਥੇ ਵੀ ਆਸਟ੍ਰੇਲੀਆ ਜਾ ਕੇ ਵੀ ਯਾਦ ਵੀ ਰੱਖਾਂਗਾ ਤੇ ਹਮੇਸ਼ਾ ਹੀਰੇ ਵੈਲਫੇਅਰ ਕਲੱਬ ਦਾ, ਜਿਵੇਂ ਹੀਰੇ ਇੱਥੇ ਚਮਕ ਰਹੇ ਆ, ਉੱਥੇ ਵੀ ਇਹਨਾਂ ਚਮਕ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰਾਂਗਾ। Thank you ਜੀ ਸਾਰਿਆਂ ਦਾ ਬਹੁਤ।
ਵਿਦਾਇਗੀ ਵਾਸਤੇ ਉਹਨਾਂ ਨੂੰ ਆਸ਼ੀਰਵਾਦ ਦੇਣਗੇ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਮੱਕੜ ਸਾਹਿਬ?
ਦੇਖੋ ਜੀ, ਅੱਜ ਬੜੀ ਖੁਸ਼ੀ ਦਾ ਪਲ ਵੀ ਹੈ ਔਰ ਬੜਾ ਗਮਗੀਨ ਮਾਹੌਲ ਵੀ ਹੈ ਵੀ ਕਿਤੇ ਨਾ ਕਿਤੇ ਸਾਡਾ ਭਰਾ ਸਾਨੂੰ 2-4 ਮਹੀਨੇ ਵਾਸਤੇ ਛੱਡ ਕੇ ਜਾ ਰਿਹਾ ਹੈ ਔਰ ਇਹਨੂੰ ਅਸੀਂ ਹਮੇਸ਼ਾ ਹੀ ਆਪਣੇ ਕੋਲ ਮਹਿਸੂਸ ਕਰਦੇ ਰਵਾਂਗੇ। ਵੱਡੇ ਭਰਾ ਹੈ ਸਾਡੇ। ਔਰ ਜਿਹੜੇ ਡੈਡੀਕੇਟਡ ਪਰਸਨ ਹੁੰਦੇ ਆ ਨਾ, ਉਹ ਆਪਣੀ ਜਗ੍ਹਾ ਬਣਾ ਹੀ ਲੈਂਦੇ ਆ। ਦੁਨੀਆ ਦੇ ਕਿਹੜੇ ਮਰਜ਼ੀ ਕੋਨੇ ਤੇ ਬੈਠ ਜਾਓ, ਜਿਹੜੇ ਸਾਫ਼ ਦਿਲ ਦੇ ਇਨਸਾਨ ਆ, ਉਹਨਾਂ ਦੀ ਜਗ੍ਹਾ ਆਪਣੇ ਆਪ ਦਿਲ 'ਚ ਬਣ ਜਾਂਦੀ ਹੈ। ਔਰ ਇਹ ਉਹ ਇਨਸਾਨ ਨੇ ਔਰ ਇਹਨਾਂ ਵਾਸਤੇ ਇਹ ਦੁਆਵਾਂ ਕਰਾਂਗੇ, ਇਹਨਾਂ ਦਾ ਸਫ਼ਰ ਵਧੀਆ ਰਵੇ, ਉੱਥੇ ਜਾ ਕੇ ਸਾਡੇ ਕੌਮ ਨੂੰ, ਸਾਡੀ ਧਰਤੀ ਨੂੰ ਹਮੇਸ਼ਾ ਯਾਦ ਰੱਖਣ। ਔਰ ਇੱਕ ਇਹਨਾਂ ਨੂੰ ਤਜਵੀਜ਼ ਹੋਰ ਦੇਵਾਂਗੇ ਕਿ ਉੱਥੇ ਜਾ ਕੇ ਸਾਡੇ ਹੀਰੇ ਵੈਲਫੇਅਰ ਕਲੱਬ ਦੀ ਇੱਕ ਬ੍ਰਾਂਚ ਜ਼ਰੂਰ ਬਣਾਉਣ, ਤਾਂ ਜੋ ਜਿਹੜੀ ਸਾਡੀ ਕਲੱਬ ਹੈ, ਇੰਟਰਨੈਸ਼ਨਲ ਕਲੱਬ ਬਣੇ।
ਵਾਹ ਜੀ।
ਔਰ ਇਹ ਇਹਨਾਂ ਨੂੰ ਅਸੀਂ ਡਿਊਟੀ ਲਾ ਰਹੇ ਹਾਂ, ਆਸਟ੍ਰੇਲੀਆ ਤੋਂ ਅਸੀਂ ਸ਼ੁਰੂ ਕਰਾਂਗੇ। ਹੌਲੀ ਹੌਲੀ ਬਾਬਾ ਜੀ ਕਿਰਪਾ ਕਰਨ, ਸਾਰੇ ਸਾਡੇ ਸਾਥੀ ਹੈਗੇ ਆ, ਤੇ ਇਹਨੂੰ ਵਿਸ਼ਵ ਪੱਧਰ ਤੇ ਬਣਾਵਾਂਗੇ। ਇਹ ਸਾਡੀ ਦੁਆ ਹੈ। Thank you.